ਜੀ ਸਰ ਮੇਰਾ ਨਾਮ ਰਚਨਾਵਾ ਮੇਰੀ ਸਿਸਟਰ ਇਥੇ ਦਾਖਲ ਵੜੇ ਡਿਪਰੈਸ਼ਨ ਦੇ ਨਾਲ ਉਹਦੇ ਘਰ ਬੇਟਾ ਹੋਇਆ ਵਾ 5 ਦਿਨ ਹੋ ਗਿਆ ਛੁੱਟੀ ਮਿਲਨੀ ਸੀ ਤੇ ਮੇਰੀ ਮੰਮਾ ਹੀ ਇਨਾਂ ਦੇ ਲਾਗੇ ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ ਤੇ ਡਾਕਟਰਾਂ ਨੇ ਕੇਅਰ ਨਹੀਂ ਕੀਤੀ 3 ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ ਹੀ 10 ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲ ਲਿਆ ਤੇ ਬੇਟਾ ਉੱਠਿਆ ਨਹੀਂ ਆ ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਡਿਆ ਤੇ ਕੋਈ ਸਟਾਫ ਕੋਈ ਨਰਸ ਸਾਨੂੰ 6:30 ਵਾ ਹੋ ਗਏ ਕੋਈ ਨਹੀਂ ਸਾਨੂੰ ਕੋਈ ਡਾਕਟਰ ਨੇ ਕੋਈ ਸਤਾਪ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾ ਤੁਹਾਨੂੰ ਸਾਡੇ 6 ਵਜੇ ਮਿਲੇ ਸੀ ਡਾਕਟਰ ਜੋ ਇਹ 3:30 ਤੋਂ ਲੱਭਣ ਲੱਗੇ ਬਿਲਕੁਲ ਸਹੀ ਕੁ ਦਿਨ ਦਾਖਲ ਕੀ ਸੀ ਉਸ ਤੋਂ ਬਾਅਦ ਉਹਨਾਂ ਨੇ ਹਾਂਜੀ ਮਦਰ ਜੇ ਦਾਖਲ ਮੇਰੇ ਕੋਲ ਪ੍ਰੋਬਲਮ ਬੱਚੇ ਨੂੰ ਹੀ ਬਾਅਦ ਵਿੱਚ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਰੇ ਬਸ ਇਹੀ ਦੁੱਧ ਪਿਆ ਤੇ ਉਸ ਤੋਂ ਬਾਅਦ ਇਹ ਨੂੰ ਸਵਾਲ ਦਿੱਤਾ ਉਸ ਤੋਂ ਬਾਅਦ ਉੱਠਿਆ ਹੀ ਨਹੀਂਆ ਉਸ ਤੋਂ ਬਾਅਦ ਇਹ ਸਤਾਪ ਲੱਭਣ ਦਾ ਤੇ ਕਿਤੇ ਹਸਪਤਾਲ ਦੇ ਡਾਕਟਰ ਨਹੀਂ ਮਿਲਦੇ ਹਾਂਜੀ ਸਤਾਪ ਕਹਿੰਦੇ ਸਤਾਪ ਕਹਿੰਦੇ ਵੀ ਇੱਥੇ ਹੀ ਹੁੰਨੇ ਆਂ ਹੀ ਸਾਰਾ ਹੀ ਪਰ ਕੋਈ ਉਸ ਟਾਈਮ ਕੋਈ ਸਤਾਪ ਨਹੀਂ ਤੁਹਾਨੂੰ ਕੋਈ ਨਹੀਂ ਮਿਲਿਆ ਸਾਨੂੰ ਕੋਈ ਨਹੀਂ ਮਿਲਿਆ ਸਾਢੇ 6 ਵਜੇ ਤੋਂ ਕੀ ਮੰਗ ਕਰਦੇ ਆਏ ਸਾਨੂੰ ਨੇ ਸਤਾਪ ਦਿੱਤਾ ਜਾਏ ਮੇਰੀ ਭੈਣ ਨੋਰਾ ਬੇਟਾ ਕੱਲਾ ਕੱਲਾ ਹੈ ਉਹ ਡਿਪਰੈਸ਼ਨ ਦੇ ਨਾਲ ਹੋਇਆ ਹੈ ਅਈ ਮੈਂ ਮਨਜੀਤ ਕੋਰ ਅੰਬਰਸਰਦੀ ਰਹਿਣ ਵਾਲੀ ਆ ਰਾਤ ਕੀ ਗੱਲ ਬਾਤ ਹੈ ਰਾਤ ਬੱਚਾ ਇਹਨਾਂ ਦਾ ਠੀਕ ਠਾਕ ਹੀ 3 ਵਜੇ ਤੋਂ ਬੱਚਾ ਮੁੜ ਕੇ ਇਹਨਾਂ ਦਾ ਬਿਮਾਰ ਹੋਇਆ ਏ ਦੀਦੀ ਗਈ ਆ ਵਾਜਾ ਮਾਰਨ ਗਈ ਆ ਉਹਨਾਂ ਨੇ ਕਿ ਕੋਈ ਨਹੀਂ ਆ ਦਿਖਿਆ ਉਹਨਾਂ ਨੂੰ ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੂੰ ਇਹਨਾਂ ਦੀ ਗੱਲਬਾਤ ਸੁਣੀ ਵੀ ਨਰਸੇ ਕਨੇ ਕਿਹਾ ਵਾ ਪੀ ਇਹਨਾਂ ਨੇ ਤਾਂ ਗੱਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ ਇਤਰਾ ਕੋਈ ਮਾਂ ਮਾਰ ਨਹੀਂ ਸਕਦੀ ਬੱਚਿਆਂ ਨੂੰ ਆਪਾ ਪਾਲੀਦਾ ਵਾ ਇਹਨਾਂ ਨੂੰ ਜੰਮੀਦਾ ਇਤਰਾ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ ਤੇ ਗਲਤ ਕਰ ਲੈ ਇਹਨਾਂ ਵਾਸਤੇ ਇਹਨਾਂ ਨੇ ਇਦਾਂ ਕਿਉਂ ਕਿਹਾ ਵਾ ਨਹੀਂ ਬੱਚਾ ਸਹੀ ਸਲਾਮਤ ਹੀ ਆਈ ਆਪ ਖੋਦ ਖੜਾਉਂਦੇ ਰਹੇ ਬੱਚਾ ਇੱਥੇ ਲੱਗੇ ਸਾਡੇ ਰਹਿੰਦੇ ਰਹੇ ਹਾਂਜੀ ਥੋੜੀ ਇਹ ਕਿੰਦ ਬੁੱਲ ਨਹੀਂ ਲੈ ਹੋਏ ਨਾ ਮਾੜੇ ਮਾੜੇ ਤੇ ਕਿੰਦੇ ਵੀ ਚਲ ਸਰਦੀ ਲੱਗ ਗਈ ਹੁਣੀਆਂ ਤੇ ਚਲੋ ਬਖਾ ਕੇ ਆਵਾਜ਼ ਮਾਰ ਕੇ ਡਾਕਟਰ ਨੂੰ ਵਖਾਉਣੇ ਆ ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ ਗਾੜੇ ਕੋ ਨਰਸ ਕਾੜੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਵਾ ਬੱਚੇ ਦੀ ਮਾਂ ਕਿਤਰਾ ਰੋਣ ਲਈ ਆ ਕਿ ਇਹਨੂੰ ਬੱਚੇ ਦੀ ਮਾਂ ਦਾ ਦੁੱਖ ਤੇ ਨਹੀਂ ਨਾ ਆਇਆ ਵੀ ਸਿਰੇ ਮੇਰੇ ਕੋਲ ਇੱਕ ਪੇਸ਼ੈਂਟ ਦੇ ਅਟੈਂਡੈਂਟ ਆਇਆ ਸੀ ਕਿ ਉਹਨਾਂ ਦੇ ਕਿ ਬੱਚੇ ਦੀ ਰਾਤ ਡੈਥ ਹੋ ਗਈ ਹੈ ਉਹ ਸੀਰੀਅਸ ਨੂੰ ਪਤਾ ਕੀਤਾ ਕਿ ਉਹ ਰਾਤੀ ਉਹਨਾਂ ਦੇ ਚਾਰ ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸੀਰੀਅਸ ਹੋਇਆ ਸੀਗਾ ਉਹਨਾਂ ਨੇ ਇੱਕ ਬੇਬੀ ਨੂੰ ਜਰਮ ਹਤਾ ਸੀਗਾ ਬੱਚਾ ਬਿਲਕੁਲ ਠੀਕ ਸੀਗਾ ਤੇ ਬੱਚਾ ਆਪਣੇ ਉਸ ਦਿਨ ਘਰ ਚਲਾ ਗਿਆ ਸੀ ਤੇ ਆਪਣੇ ਪੇਰੈਂਟਸ ਕੋ ਚਲਾ ਗਿਆ ਸੀਗਾ ਰਾਤੀ ਆਪਣੇ ਉਹਨਾਂ ਨਾਨੀ ਜੋ ਦੱਸ ਰਹੀ ਕਿ ਮੈਂ ਉਹਨੂੰ ਫੀਡ ਨਾ ਨਹੀਂ ਕਿ ਮੈਂ ਫੀਡ ਦਿੱਤੀ ਹੈ ਉਸ ਤੋਂ ਬਾਅਦ ਬੱਚਾ ਮੇਰਾ ਹੋਸ਼ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਦਰਦ ਦੇ ਇਟ ਵਾਰਡ ਵਿੱਚ ਉੱਥੇ ਕੇ ਡਾਕਟਰਸ ਨਹੀਂ ਮਿਲੇ ਤੇ ਸਿਰਫ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦੱਸੇ ਇੱਕ ਡਾਕਟਰ ਸੀ ਸਾਰਾ ਡਿਊਟੀ ਸੀਗੇ ਉੱਥੇ ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਡਾਕਟਰ ਸਟਾਫ ਐਂਡ ਇਵਨ ਨਰਸਿੰਗ ਸਟੂਡੈਂਟਸ ਵੀ ਉੱਥੇ ਅੰਦਰ ਆਤੋਂ ਸਾਰੇ ਡਾਕਟਰ ਇਹ ਕਹਿੰਦੇ ਕਿ 6:30 ਵਜੇ ਕੋ ਬੱਚੇ ਕੋਈ ਆਪਣੀ ਨਾਨੀ ਬੱਚੇ ਲੈ ਕੇ ਆਈ ਸੀ ਕਿ ਜੋ ਕਿ ਉਸ ਐਮਬ੍ਰੋਡ ਡੈੱਡ ਸੀਗੀ ਤੇ ਉਹ ਕਲੇਮ ਉਹ ਕਹ ਰਿਹਾ ਕਿ ਫਸੀ ਪਹਿਲਾਂ ਗਿਆ ਸੀ ਹਸਪੀਟਲ ਗਿਆ ਦੋ ਤਿੰਨ ਵਾਰ ਗਿਆ ਸਭ ਨਹੀਂ ਮਿਲੇ ਪਰ ਡਾਕਟਰ ਸਟਾਫ ਸਾਰਾ ਕਹਿ ਰਿਹਾ ਕਿ ਅਸੀਂ ਰਾਤ ਸਿਰ ਤੇ ਬੈਠੇ ਸੀਗੇ ਉਸੇ 6:30 ਵਜੇ 6:30 ਵਜੇ ਕਰੀਬ ਲੈ ਕੇ ਆਈ ਸੀ ਜੋ ਬੱਚਾ ਸਭ ਭਰਿਆ ਜੀ ਉਹ ਸੀਸੀਟੀਵੀ ਚੈੱਕ ਕੀਤੀ ਵੈਸੇ ਹਾਲ ਤੱਕ ਉਹ ਇਕ ਵਾਰੀ ਪੰਜ ਕੁ ਵਜੇ ਇੱਕ ਬੱਚੇ ਨੂੰ ਬੜੇ ਆਰਾਮ ਨਾਲ ਲੇਕੋ ਫਰੀ ਸੀ ਉੱਥੇ ਇੱਕ ਵਾਰੀ ਦੁਕ ਨਹੀਂ ਜਸਨ ਨਰਿਤ ਬਾਰਾ ਨਹੀਂ ਆਈ ਤੁਨੋਂ ਤੇ ਬੱਚੇ ਦੀ ਮੋਨ ਦੀ ਕੋਈ ਕਾਰਨ ਪਤਾ ਲੱਗੀ ਬੱਚਾ ਬਹੁਤ ਡੈਡ ਬੱਚਾ ਲੈ ਕੇ ਬਹੁਤ ਡੈਡ ਆਇਆ ਸੀ ਪਤਾ ਨਹੀਂ ਲੱਗਦਾ ਕਿੰਸੀ ਬੱਚਾ ਪਹਿਲੇ